ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਬੀਬੀਆਂ ਨੂੰ ਤੇ ਛੋਟੀਆਂ ਬੱਚੀਆਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਆਪ ਸਭ ਵੀ ਠੀਕ ਠਾਕ ਹੋਵੋਗੇ। ਆਪਾਂ ਹੁਣ ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਤੇ ਬਹੁਤ ਕੰਮ ਦੀ ਗੱਲ ਦੱਸਣ ਲੱਗੇ ਹਾਂ। ਤੇ ਜਿਵੇਂ ਕਿ ਅੱਜ ਕੱਲ੍ਹ ਬਿਮਾਰੀ ਚੱਲੀ ਹੋਈ ਆ, ਆ ਮੀਂਹ ਮੂੰਹ ਪੈ ਕੇ ਕਹਿੰਦੇ ਨੇ ਨਾ ਵੀ ਪਸ਼ੂ ਪੰਛੀ ਬਹੁਤ ਮਰੇ ਨੇ, ਉਹਨਾਂ ਦਾ ਡਿਫਾਲਟ ਆਪਣੇ ਤੇ ਪੈਣਾ ਹੀ ਪੈਣਾ। ਕੋਈ ਗਲੇ ਖਰਾਬ ਨੇ ਕਿਸੇ ਦੇ, ਜਾਂ ਸਕਿਨ ਦੀ ਬਿਮਾਰੀ ਚੱਲੀ ਹੋਈ ਆ ਵੀ ਖਾਜ ਬਹੁਤ ਜ਼ਿਆਦਾ ਹੁੰਦੀ ਆ। ਖਾਜ ਦੇ ਨਾਲ ਕਈਆਂ ਦੀ ਤਾਂ ਫਿਣਸੀਆਂ ਬਣ ਜਾਂਦੀਆਂ ਨੇ, ਕਈ ਗੋਲ ਗੋਲ ਘੇਰੇ ਬਣ ਜਾਂਦੇ ਨੇ। ਉਹਨੂੰ ਡਾਕਟਰ ਤਾਂ ਆਪਦਾ ਹੀ ਨਾਮ ਦੇ ਦਿੰਦੇ ਨੇ, ਫੰਗਸ ਕਹਿ ਦਿੰਦੇ ਨੇ, ਤੇ ਆਪਾਂ ਸਿੱਧਾ ਪੰਜਾਬੀ ਕਹਿ ਦਿੰਦੇ ਹਾਂ, ਖਾਜ ਕਹਿ ਦਿੰਦੇ ਹਾਂ, ਖਾਰਸ਼ ਹੁੰਦੀ ਆ। ਤੇ ਕਈ ਗੋਲ ਘੇਰੇ ਬਣ ਕੇ ਨਾ ਲਾਲ ਲਾਲ ਰੰਗ ਦੇ, ਮਤਲਬ ਆਲੇ ਦੁਆਲੇ ਰੈੱਡ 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 ਹੋ ਜਾਂਦੇ ਨੇ। ਉਹਦੇ ਤੇ ਖਾਜ ਹੋ ਹੋ ਕੇ ਪਾਣੀ ਲੱਗ ਲੱਗ ਕੇ ਅੱਗੇ ਵੱਧ ਵੱਧ ਕੇ ਮਤਲਬ ਹੋਰ ਜ਼ਿਆਦਾ ਵਧੀ ਜਾਂਦੇ ਨੇ, ਵੱਡੇ ਹੋਈ ਜਾਂਦੇ ਨੇ। ਪਹਿਲਾਂ ਛੋਟਾ ਹੀ ਹੁੰਦਾ ਆ, ਪੱਚੀ ਪੈਸੇ ਕੁ ਜਿੰਨਾ, ਫਿਰ ਰੁਪਈਏ ਜਿੱਡਾ ਹੋ ਕੇ ਅੱਗੇ ਵੱਧ ਵੱਧ ਕੇ ਕਾਫੀ ਵੱਡਾ ਹੋ ਜਾਂਦਾ ਆ। ਜਾਂ ਤਾਂ ਇਹ ਆਹ ਜਗ੍ਹਾ ਹੁੰਦੀ ਆ, ਜਾਂ ਕੱਛਾਂ 'ਚ ਹੁੰਦੀ ਆ, ਤੇ ਕੁੱਲਿਆਂ 'ਚ, ਢਿੱਡ ਤੇ, ਇਹੋ ਜਿਹੀ ਜਗ੍ਹਾ 'ਚ ਜ਼ਿਆਦੇ ਵੱਧਦੀ ਆ। ਉਸ ਬਾਰੇ ਅਸੀਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ ਵੀ ਸਾਡੇ ਤਾਂ ਆਪ ਘਰ ਦੇ ਵਿੱਚ ਹੋ ਗਈ ਸੀਗੀ, ਸਾਡੇ ਆਸ ਗੁਆਂਢ ਵੀ ਬਹੁਤ ਜਾਣਿਆਂ ਦੇ ਮਤਲਬ ਹੁਣ ਵੀ ਸੁਣਿਆ ਹੋਇਆ ਆ। ਤੇ ਇਹ ਤਾਂ ਸਾਡੇ ਦੋ ਸਾਲ ਹੋ ਗਏ ਪੁਰਾਣੀ, ਮਤਲਬ ਜਦ ਹੋਈ ਸੀ, ਹੁਣ ਫੇਰ ਦੁਬਾਰਾ ਜ਼ੋਰ ਆ ਇਹਦਾ, ਹੁਣ ਫੇਰ ਹੋਣ ਲੱਗ ਗਈ। ਅਸੀਂ ਦਵਾਈਆਂ ਲੈ ਲੈ ਕੇ ਬਹੁਤ ਜਗ੍ਹਾ ਤੋਂ ਦੁਖੀ ਹੋ ਗਏ ਸੀਗੇ। ਸਾਡਾ ਮਤਲਬ ਲੁਧਿਆਣਾ ਜ਼ਿਲ੍ਹਾ ਪੈਂਦਾ ਜੀ, ਲੁਧਿਆਣਾ ਜ਼ਿਲ੍ਹਾ ਖੰਨੇ ਦੇ ਏਰੀਏ ਦੇ ਵਿੱਚ ਅਸੀਂ ਈਸੜੂ ਦੇ ਕੋਲ ਪਿੰਡ ਆ ਸਾਡਾ, ਉੱਥੋਂ ਅਸੀਂ ਬਿਲੋਂਗ ਕਰਦੇ ਹਾਂ। ਤੇ ਅਸੀਂ ਖੰਨੇੋਂ ਕੋਈ ਡਾਕਟਰ ਵੀ ਮਤਲਬ ਸਕਿਨ ਵਾਲਾ ਨਹੀਂ ਛੱਡਿਆ ਹੈਗਾ, ਜਿਵੇਂ ਰਕਸ਼ਾ ਮਿੱਤਲ ਆ, ਪ੍ਰੀਤ ਵਾਲਿਆਂ ਦੇ ਬਾਹਰੋਂ ਬਹੂ ਆਈ ਆ, ਉਹਨਾਂ ਦੀ ਸਕਿਨ ਦੀ ਡਾਕਟਰਨੀ ਆ, ਉਹ ਤੋਂ ਵੀ ਲੈ ਲਈ ਅਸੀਂ, ਤੇ ਰਕਸ਼ਾ ਮਿੱਤਲ ਤੋਂ ਵੀ ਲੈ ਲਈ, ਇਹ ਤੋਂ ਬਿਰਕ ਤੋਂ ਵੀ ਲੈ ਲਈ, ਸਮਰਾਲੇ, ਖਮਾਣੋ, ਮਤਲਬ ਵੀ ਕੋਈ ਜਿੱਥੇ ਵੀ ਕੋਈ ਕਹਿੰਦਾ ਸੀਗਾ। ਰਜਿੰਦਰਾ ਹੋਸਪਿਟਲ 'ਚ ਵੀ ਅਸੀਂ ਤਿੰਨ ਚਾਰ ਮਹੀਨੇ ਦਵਾਈ ਖਾਧੀ।
ਜਿੰਨਾ ਕੁ ਚਿਰ ਅਸੀਂ ਦਵਾਈ ਖਾਂਦੇ ਸੀਗੇ, ਉਨਾ ਕੁ ਚਿਰ ਹੀ ਆਰਾਮ ਰਹਿੰਦਾ ਸੀਗਾ, ਅਤੇ ਫਿਰ ਉਦੋਂ ਬਾਅਦ ਫਿਰ ਐਂ ਹੋਣਾ ਵੀ ਇਹ ਤਾਂ ਕੁਛ ਨਹੀਂ, ਦਵਾਈ ਖਾਧੀ ਵੀ ਬੇਕਾਰ ਗਈ ਅਤੇ ਆਰਾਮ ਫੇਰ ਵੀ ਨਹੀਂ ਹੈਗਾ। ਇੱਕ ਤਾਂ ਅੱਜ ਕੱਲ੍ਹ ਦੇ ਤੋਂ ਸਾ ਡਾਕਟਰਾਂ ਦੇ ਖਰਚੇ ਬਹੁਤ ਜ਼ਿਆਦਾ ਨੇ, ਕਿਉਂ ਦਵਾਈਆਂ ਵੀ ਮਹਿੰਗੀਆਂ ਨੇ। ਪਹਿਲਾਂ ਤਾਂ ਇਹ ਆਪਣੇ ਖੂਨ ਦੇ ਟੈਸਟ ਲਿਖ ਕੇ ਦੇ ਦਿੰਦੇ ਨੇ, ਚਾਹੇ ਕਿਸੇ ਨੂੰ ਲੋੜ ਹੋਵੇ ਚਾਹੇ ਨਾ ਹੋਵੇ, ਕਿ ਇਹਨਾਂ ਨੂੰ ਤਾਂ ਖੂਨ ਟੈਸਟਾਂ 'ਚ ਹੀ ਮੁਨਾਫਾ ਆ। ਅਤੇ ਕਈ ਗਰੀਬ ਬੰਦਾ ਹੁਣ ਵਿਚਾਰਾ ਨਹੀਂ ਉਹ ਇੰਨਾ ਪੈਸਾ ਲਾ ਸਕਦਾ ਹੈਗਾ, ਉਹ ਕਿੱਥੋਂ ਇਲਾਜ ਕਰਾ ਲੂਗਾ? ਅਤੇ ਅਸੀਂ ਫੇਰ ਫੇਰ ਕੇ ਨਾ ਹੰਭ ਗਏ ਸੀਗੇ ਵੀ ਬਹੁਤ ਜ਼ਿਆਦਾ, ਜਦੋਂ ਨਾ ਹੀ ਆਰਾਮ ਆਇਆ। ਫਿਰ ਸਾਡੇ ਅਸੀਂ ਕਿਹਾ ਵੀ ਚਲੋ ਇੱਕ ਵਾਰੀ ਨਾ ਪ੍ਰੀਤ ਵਾਲਿਆਂ ਦੇ ਫੇਰ ਦੁਬਾਰਾ ਜਾ ਕੇ ਸਲਾਹ ਬਣਾਈ ਵੀ ਉਹਨਾਂ ਤੋਂ ਫੇਰ ਟੈਸਟ ਕਰਵਾ ਕੇ ਦੇਖ ਲੈਂਦੇ ਹਾਂ, ਵੀ ਆਪਾਂ ਪੁੱਛ ਲੈਂਦੇ ਹਾਂ ਵੀ ਆਰਾਮ ਤਾਂ ਹੈ ਨਹੀਂ ਗਾ ਸਾਨੂੰ, ਦਵਾਈ ਤਾਂ ਬਹੁਤ ਖਾ ਲਈ ਅਸੀਂ। ਇੱਕ ਤਾਂ ਮੇਰਾ ਗਲਾ ਖਰਾਬ ਆ ਬਹੁਤ, ਮਸਾਂ ਹੀ ਬੋਲਦੀ ਆ। ਅਤੇ ਉਹ ਸਾਡੇ ਨਾ ਰਿਸ਼ਤੇਦਾਰੀ ਦੇ ਵਿੱਚੋਂ, ਮਤਲਬ ਮੰਗੇਵਾਲ ਤੋਂ ਮੇਰੀ ਭਰਜਾਈ ਉਹ ਲੱਗਦੀ ਆ, ਉਹ ਸਾਨੂੰ ਮਿਲਣ ਵਾਸਤੇ ਆ ਗਏ। ਜਿਵੇਂ ਭਲਾ ਹੋਣਾ ਹੁੰਦਾ ਹੈ ਕਿਸੇ ਦਾ, ਕਹਿੰਦੇ ਹੁੰਦੇ ਆ ਵੀ ਸੁਆਹ ਦੀ ਚੁਟਕੀ ਤੋਂ ਵੀ ਹੋ ਜਾਂਦਾ ਆ, ਜੇ ਨਾ ਆਰਾਮ ਆਉਣਾ ਹੋਵੇ ਤਾਂ ਚਾਹੇ ਆਪਾਂ ਲੱਖਾਂ ਰੁਪਈਏ ਲਾ ਦਈਏ ਤਾਂ ਵੀ ਨਹੀਂ ਆਰਾਮ ਆਉਂਦਾ ਹੈਗਾ। ਉਹ ਇੱਦਾਂ ਹੀ ਪੁੱਛਣ ਲੱਗ ਗਈ ਵੀ ਪਰਿਵਾਰ ਕਿਵੇਂ ਆ? ਅਸੀਂ ਕਿਹਾ ਪਰਿਵਾਰ ਤਾਂ ਠੀਕ ਆ, ਵੀ ਆਹ ਬੇਟੀ ਦੇ ਖਾਜ ਜਿਹੀ ਹੁੰਦੀ ਆ, ਮਤਲਬ ਇਹ ਤਾਂ ਆਰਾਮ ਨਹੀਂ ਆਉਂਦਾ ਹੈਗਾ। ਵੀ ਅਸੀਂ ਤਾਂ ਬਹੁਤ ਦਵਾਈ, ਬੜੀ ਦਵਾਈ ਲੈ ਲਈ, ਜਗ੍ਹਾ ਜਗ੍ਹਾ ਤੋਂ ਖੂਨ ਟੈਸਟ ਕਰਵਾ ਲਏ, ਵੀ ਹੁਣ ਕੱਲ੍ਹ ਨੂੰ ਫੇਰ ਸਲਾਹ ਸਾਡੀ ਵੀ ਅਸੀਂ ਪ੍ਰੀਤ ਵਾਲਿਆਂ ਦੇ ਫੇਰ ਟੈਸਟ ਕਰਵਾ ਕੇ ਦੇਖਦੇ ਹਾਂ। ਉਹ ਕਹਿੰਦੀ ਵੀ ਭੈਣ ਜੀ, ਵੀ ਤੁਸੀਂ ਹੋਰ ਕਿਤੇ ਨਾ ਜਾਇਓ, ਵੀ ਸਾਡੇ ਗੁਆਂਢੀਆਂ ਦੀ ਸੀਗੀ ਖਾਜ, ਮਤਲਬ ਮਾਤਾ ਦੇ, ਉਹਨਾਂ ਨੂੰ ਬਿਲਕੁਲ ਆਰਾਮ ਆ, ਵੀ ਮੈਂ ਉਹਨਾਂ ਤੋਂ ਐਡਰੈਸ ਲੈ ਕੇ ਤੁਹਾਨੂੰ ਦੱਸੂੰਗੀ। ਚਲੋ ਮੈਂ ਸਾਨੂੰ ਤਾਂ ਬਹੁਤ ਉਤਾਵਲੇ ਹੋਏ ਪਏ ਸੀਗੇ ਵੀ ਸਾਨੂੰ ਐਂ ਸੀਗਾ ਵੀ ਬਹੁਤ ਜ਼ਿਆਦਾ ਔਖੀ ਸੀ, ਵੀ ਸਾਨੂੰ ਕਦੋਂ ਐਡਰੈਸ ਮਿਲੇ ਅਤੇ ਅਸੀਂ ਤਾਂ ਹੁਣੇ ਦਵਾਈ ਲੈ ਆਵਾਂਗੇ। ਦੂਸਰੇ ਦਿਨ ਉਹਨੇ ਵਿਚਾਰੀ ਨੇ ਪਤਾ ਕਰਕੇ ਸਪੈਸ਼ਲ ਐਡਰੈਸ ਸਾਨੂੰ ਸੈਂਡ ਕਰਤਾ। ਸੈਂਡ ਕੀਤਾ ਹੋਇਆ, ਚਲੋ ਅਸੀਂ ਦਵਾਈ ਉੱਥੋਂ ਲੈ ਆਏ। ਲਿਆਂਦੀ ਹੋਈ ਉਹ ਮਲ੍ਹਮ ਹੀ ਆ ਜੀ ਲਾਉਣ ਵਾਸਤੇ। ਆਹ ਦੇਖੋ, ਇੱਦਾਂ ਦੀ ਮਲ੍ਹਮ ਉਹ ਦੇਸੀ ਦਵਾਈ ਬਣਾਉਂਦਾ ਆ। ਕੋਈ ਡਾਕਟਰ ਵੈ ਡਾਕਟਰ ਡੂਕਟਰ ਵੈਸੇ ਹੈ ਨਹੀਂ ਗਾ, ਦੇਸੀ ਆਹੀ ਸਕਿਨ ਦਾ ਹੀ ਇਹ ਦਵਾਈ ਦਿੰਦਾ ਆ। ਜਿਵੇਂ ਕੋਈ ਹੱਥ ਜਸ ਹੁੰਦਾ, ਕੋਈ ਕਹਿੰਦੇ ਨੁਕਤਾ ਹੁੰਦਾ ਕਿਸੇ ਦੇ ਕੋਲੇ, ਅਤੇ ਇਹ ਮਲ੍ਹਮ ਹੀ ਲਗਾਉਣੀ ਆ ਪਿੰਡੇ ਦੇ ਉੱਤੇ।
ਲੜਦੀ ਤਾਂ ਬਹੁਤ ਆ, ਇੱਕ ਦੋ ਦਿਨ, ਦੋ ਕੁ ਦਿਨ ਲੜੂਗੀ, ਜ਼ਿਆਦਾ ਨਹੀਂ। ਜਿਵੇਂ ਨਾ ਮਿਰਚਾਂ ਭੁੱਕਤੀਆਂ ਹੁੰਦੀਆਂ, ਇੱਦਾਂ ਜ਼ਖਮ 'ਤੇ ਲੜਦੀ ਆ, ਕਿਉਂ ਜ਼ਖਮ ਹੋਏ ਹੁੰਦੇ ਨੇ ਆਪਣੇ ਖਾਜ ਕਰ ਕਰਕੇ। ਅਤੇ ਸਕਿੰਨ ਤਾਂ ਇਹ ਐਂ ਕਰ ਦਿੰਦੀ ਆ ਵੀ ਜਿਵੇਂ ਉਤਲਾ ਮਾਸ ਆ ਨਾ ਬਿਮਾਰੀ ਵਾਲਾ, ਜਿੱਥੇ ਆਪਣੇ ਨਿਸ਼ਾਨ ਪਏ ਹੁੰਦੇ ਨੇ, ਬਿਲਕੁਲ ਉਹ ਮਾਸ ਇਹਨੇ ਖਤਮ ਕਰ ਦੇਣਾ ਆ ਭੋਰ ਕੇ ਖਾ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਇਹ ਬਿਮਾਰੀ ਆਪਣੀ ਕਿੱਥੇ ਸੀਗੀ, ਕਿੱਥੇ ਨਹੀਂ। ਬਿਲਕੁਲ ਉੱਤੋਂ ਮਾਸ ਲਾਹ ਦੇਣਾ ਇਹਨੇ, ਨਵਾਂ ਮਾਸ ਆਉਂਦਾ ਅਤੇ ਉਹਦੇ ਨਾਲ ਭੋਰਾ ਦਾਗ ਨਹੀਂ ਪੈਂਦਾ ਹੈਗਾ ਕਿਤੇ, ਕੁਛ ਨਹੀਂ ਹੁੰਦਾ ਹੈਗਾ, ਬਿਲਕੁਲ ਸਕਿੰਨ ਸਾਫ਼ ਹੋ ਜਾਂਦੀ ਆ। ਵੀ ਜੇ ਲੱਗਦਾ ਹੋਵੇ ਆਪਾਂ ਨੂੰ ਵੀ ਖਾਜ ਬਹੁਤ ਜ਼ਿਆਦਾ ਹੁੰਦੀ ਆ, ਵੀ ਝੌਂ ਬਹੁਤ ਛੁੱਟਦੀ ਆ, ਕਿਉਂ ਦਿਨੇ ਤਾਂ ਆਪਾਂ ਕੰਮਕਾਰ ਕਰਦੇ ਨਹੀਂ ਪਤਾ ਲੱਗਦਾ ਹੈਗਾ ਵੀ ਬਿਮਾਰੀ ਦਾ, ਵੀ ਐਂ ਖਾਜ ਹੁੰਦੀ ਆ, ਕੰਮਾਂ 'ਚ ਰੁੱਝ ਜਾਂਦੇ ਆ। ਇਹ ਤਾਂ ਰਾਤ ਨੂੰ ਫੇਰ ਦੱਸਦੀ ਆ ਵੀ ਖਾਜ, ਕਿਉਂ ਆਪਣਾ ਧਿਆਨ ਹੀ ਉੱਧਰ ਜਾਂਦਾ ਆ। ਇੱਕ ਵਾਰੀ ਖਾਜ ਕਰ ਲਓ ਉਸ ਜਗ੍ਹਾ ਤੋਂ, ਦੁਬਾਰਾ ਖਾਜ ਨਹੀਂ ਹੁਣ ਹਟਦੀ ਹੈਗੀ। ਜਿਵੇਂ ਮੱਛਰ ਲੜਿਆ ਹੁੰਦਾ, ਉਹ ਕੰਮ ਹੋ ਜਾਂਦਾ ਆ ਵੀ ਦੁਬਾਰਾ ਖਾਜ ਕਰੀ ਜਾਂਦਾ ਬੰਦਾ। ਇੱਕ ਥਾਂ ਤੋਂ ਹਟੂਗੀ, ਦੂਜੇ ਥਾਂ ਉਹ ਸ਼ੁਰੂ ਹੋ ਜੂ, ਵੀ ਸਾਰੀ ਰਾਤ ਹੀ ਲੰਘ ਜਾਂਦੀ ਹੈ ਇਹ ਜਿਹੇ ਤਾਂ ਖਾਜ ਵਾਲਿਆਂ ਦੇ ਤਾਂ ਵਿਚਾਰਿਆਂ ਦੇ। ਇਸ ਕਰਕੇ ਅਸੀਂ ਤੁਹਾਨੂੰ ਇਹ ਐਡਰੈਸ ਤੁਸੀਂ ਆਪਦਾ ਸੈਂਡ ਕਰ ਲਓ, ਤੁਹਾਨੂੰ ਅਸੀਂ ਐਡਰੈਸ ਦੱਸ ਦਿੰਦੇ ਹਾਂ। ਸਾਡਾ ਕੋਈ ਕਨੈਕਟ ਨਹੀਂ ਉਹਦੇ ਨਾਲ, ਡਾਕਟਰ ਨਾਲ, ਸਾਨੂੰ ਕੋਈ ਉਹਦੇ 'ਚ ਲਾਲਚ ਨਹੀਂ ਹੈਗਾ। ਸਾਨੂੰ ਵੀ ਕਿਸੇ ਨੇ ਦੱਸਿਆ ਸੀਗਾ, ਉਸ ਤਰ੍ਹਾਂ ਹੀ ਅਸੀਂ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ ਵੀ ਚਲੋ ਆਏਂ ਆ ਕਿਸੇ ਦਾ ਭਲਾ ਹੋ ਜਾਂਦਾ ਆ। ਗਿਆਨ ਤਾਂ ਕਹਿੰਦੇ ਵੰਡਣਾ ਚਾਹੀਦਾ, ਚੰਗੀ ਗੱਲ ਆ। ਜਿਹੜਾ ਕੋਈ ਕਹਿੰਦਾ ਬਿਮਾਰੀ ਲੁਕਾਉਂਦਾ ਹੁੰਦਾ ਨਾ, ਬਿਮਾਰੀ ਕਦੇ ਵੀ ਲੁਕਾਉਣੀ ਨਹੀਂ ਚਾਹੀਦੀ ਹੈਗੀ ਵੀ ਸਾਨੂੰ ਆਹ ਬਿਮਾਰੀ ਆ, ਇਹ ਆਪਾਂ ਲੁਕੋ ਲਈਏ ਕਿਸੇ ਕੋਲੋਂ। ਇਹਦੇ ਨਾਲ ਤਾਂ ਸਮਾਂ ਉਲਟਾ ਆਪਣਾ ਨੁਕਸਾਨ ਹੁੰਦਾ ਬਿਮਾਰੀ ਲੁਕਾਉਣ ਨਾਲ। ਜੇ ਕਹਿੰਦੇ ਹੁੰਦੇ ਕਿ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਬਿਮਾਰੀ ਬੰਦਾ ਦੁਖੀ ਆ, ਦੁੱਖ ਹੈਗਾ ਆਪਾਂ ਨੂੰ ਬਿਮਾਰੀ ਦਾ, ਉਹ ਕੋਠੇ ਚੜ੍ਹ ਕੇ ਪਿੱਟੋ, ਕੋਈ ਤਾਂ ਕੋਈ ਆਪਾਂ ਨੂੰ ਰਾਹ ਪਾ ਦਿੰਦਾ ਹੁੰਦਾ ਆ, ਕਿਤੇ ਤਾਂ ਭਲਾ ਹੁੰਦਾ ਹੀ ਆ। ਇਸੇ ਕਰਕੇ ਸਾਡੇ ਕੋਲੋਂ ਤਾਂ ਬਹੁਤ ਜਾਣੇ ਮਤਲਬ ਐਡਰੈਸ ਵੀ ਲੈ ਕੇ ਗਏ ਨੇ, ਵੀ ਉਹਨਾਂ ਨੂੰ ਸਾਰਿਆਂ ਨੂੰ ਆਰਾਮ ਆ। ਅਸੀਂ ਤੁਹਾਨੂੰ ਨਾ ਆਹ ਐਡਰੈਸ ਦੇ ਦਿੰਦੇ ਹਾਂ, ਫੋਨ ਨੰਬਰ ਦੇ ਦਿੰਦੇ ਹਾਂ, ਉਹ ਤੁਸੀਂ ਨੋਟ ਕਰ ਲਿਓ। ਇਹ ਤਾਂ ਮੇਰੀ ਨਿਗਾਹ ਵੀ ਹੈ ਨਹੀਂ ਗੀ, ਇਹ ਤਾਂ ਦਿਸਦਾ ਨਹੀਂ ਕੁਛ। ਵੈਸੇ ਅਸੀਂ ਨੇੜਿਓਂ ਕਰਕੇ ਮੈਂ ਤੁਹਾਨੂੰ ਕੈਮਰਾ ਦਿਖਾ ਦਿੰਦੀ ਹਾਂ, ਕੈਮਰੇ ਦੇ ਨੇੜੇ ਕਰਕੇ ਕਾਰਡ ਹੈ ਉਹਨਾਂ ਦਾ। ਇਹ ਆ ਜੀ, ਆਹ ਐਡਰੈਸ ਆ ਉਹਨਾਂ ਦਾ।
ਤੇ ਤੁਸੀਂ ਆਪਦਾ ਸਾਰਾ ਐਡਰੈਸ ਨੋਟ ਕਰ ਲਿਓ। ਜੇ ਤੁਹਾਨੂੰ ਨਾ ਵੀ ਬਿਲਕੁਲ ਪਤਾ ਲੱਗੇ ਇਹਦੇ ਤੋਂ, ਫਿਰ ਤੁਹਾਨੂੰ ਫੋਨ ਨੰਬਰ ਲਿਖਵਾ ਦਿੰਦੇ ਆ। ਫੋਨ ਨੰਬਰ ਆਪਦਾ ਤੁਸੀਂ ਲਿਖ ਸਕਦੇ ਹੋ, ਅਠਾਨਵੇਂ ਇੱਕ ਸੌ ਇਕਤਾਲੀ ਤੀਹ ਇੱਕ ਸੌ ਅਠਾਈ, ਅਠਾਨਵੇਂ ਇੱਕ ਇਕਤਾਲੀ ਤੀਹ ਇੱਕ ਸੌ ਅਠਾਈ। ਦੂਸਰਾ ਨੰਬਰ ਆ ਉਹਨਾਂ ਦਾ ਸਤਾਨਵੇਂ ਸੱਤ ਸਤਾਨਵੇਂ ਸਤਾਹਠ ਜ਼ੀਰੋ ਪੱਚੀ, ਸਤਾਨਵੇਂ ਸੱਤ ਸਤਾਨਵੇਂ ਸਤਾਹਠ ਜ਼ੀਰੋ ਪੱਚੀ। ਇਹ ਜੋਗਾ ਸਿੰਘ ਸਰਪੰਚ ਲੰਬਰਦਾਰ ਆ ਜੀ, ਜੋਗਾ ਸਿੰਘ ਸਰਪੰਚ ਲੰਬਰਦਾਰ, ਤੁਸੀਂ ਪੁੱਛ ਕੇ ਜਾ ਸਕਦੇ ਹੋ। ਇਹ ਲੁਧਿਆਣੇ ਜ਼ਿਲ੍ਹੇ ਆ, ਸਾਡਾ ਤਾਂ ਵੈਸੇ ਲੁਧਿਆਣਾ ਜ਼ਿਲ੍ਹਾ ਪੈਂਦਾ ਆ, ਸਾਨੂੰ ਹੈ ਤਾਂ ਨੇੜੇ ਪੰਦਰਾਂ ਕੁ ਕਿਲੋਮੀਟਰ ਸਾਡੇ ਤੋਂ ਤਾਂ ਵੀ, ਪਰ ਮੈਨੂੰ ਇਹਨਾਂ ਦਾ ਜ਼ਿਲ੍ਹਾ ਨਹੀਂ ਪਤਾ ਹੈਗਾ ਵੀ ਕੀ ਆ। ਵੈਸੇ ਇਹ ਇਹ ਸਮਸਪੁਰ ਕਹਿੰਦੇ ਨੇ, ਉੱਦਾਂ ਅਸੀਂ ਤਾਂ ਸੌਂਸਪੁਰ ਕਹਿ ਦਿੰਦੇ ਆ, ਹੈਗਾ ਇਹ ਸਮਸਪੁਰ ਆ। ਸਮਸਪੁਰ ਵੀ ਹੁਣ ਕਈ ਨੇਗੇ, ਆਪਾਂ ਜੇ ਕਹੀਏ ਹਰੇਕ ਜ਼ਿਲ੍ਹੇ 'ਚ ਦੋ ਦੋ ਤਿੰਨ ਤਿੰਨ ਹੁੰਦੇ ਨੇ। ਇਹ ਹੈਗਾ ਮਲੋਹ ਦੇ ਕੋਲ ਪੈਂਦਾ ਜੀ, ਤਹਿਸੀਲ ਇਹਨਾਂ ਨੂੰ ਮਲੋਹ ਲੱਗਦੀ ਆ, ਸਮਸਪੁਰ ਤਹਿਸੀਲ ਮਲੋਹ। ਤੇ ਤੁਸੀਂ ਇਹਨਾਂ ਨਾਲ ਜਦੋਂ ਵੀ ਆਉਣਾ ਹੋਵੇ ਦਵਾਈ ਲੈਣ, ਮਤਲਬ ਫੋਨ ਕਰਕੇ ਜ਼ਰੂਰ ਜਾਇਓ, ਵੀ ਆਏਂ ਨਾ ਹੋਵੇ ਵੀ ਤੁਸੀਂ ਦਵਾਈ ਲੈਣ ਚਲੇ ਗਏ, ਅੱਗੋਂ ਡਾਕਟਰ ਮਿਲੇ ਨਾ ਤੇ ਤੁਹਾਡਾ ਟਾਈਮ ਵੇਸਟ ਜਾਵੇ। ਕਿਉਂ ਅੱਜ ਕੱਲ੍ਹ ਸਮਾਂ ਤਾਂ ਕਿਸੇ ਕੋਲੇ ਵੀ ਨਹੀਂ ਹੈਗਾ, ਮਸਾਂ ਤਾਂ ਆਪਾਂ ਟਾਈਮ ਕੱਢ ਕੇ ਜਾਂਦੇ ਹਾਂ ਵੀ ਫਿਰ ਮਨ ਬਹੁਤ ਦੁਖੀ ਹੁੰਦਾ ਹੈ, ਤੇਲ ਫੂਕਦੇ ਜਾਂ ਕਿਰਾਇਆ ਭਾੜਾ ਕਿਵੇਂ ਵੀ ਲਾ ਕੇ ਜਾਂਦੇ ਹਾਂ, ਕੋਈ ਵੀ ਆ, ਸਭ ਇੱਦਾਂ ਦੇ ਹੀ ਨੇ। ਤੇ ਆਪਦਾ ਐਡਰੈਸ ਲੈ ਕੇ ਇਹ 'ਤੇ ਨੰਬਰ ਦੇਖ ਕੇ ਫੋਨ ਕਰਕੇ ਘਰੋਂ ਤੁਰਿਓ ਵੀ ਅਸੀਂ ਇੰਨੇ ਵਜੇ ਪਹੁੰਚਣਾ ਹੈ, ਤੁਸੀਂ ਘਰੇ ਮਿਲ ਸਕਦੇ ਹੋ। ਉਹ ਤੁਹਾਨੂੰ ਦੱਸ ਦੇਣਗੇ ਜਿੰਨੇ ਵਜੇ ਕਹਿਣਗੇ, ਤੁਸੀਂ ਆਪਦੀ ਦਵਾਈ ਲਿਆ ਕੇ ਆਪਦਾ ਇਲਾਜ ਕਰਾ ਸਕਦੇ ਹੋ। ਬਹੁਤੇ ਗੇੜੇ ਨਹੀਂ ਮਰਵਾਉਂਦੇ ਹੈਗੇ ਉਹ। ਜੇ ਤੁਸੀਂ ਪਹਿਲੀ ਵਾਰੀ ਜਾਣਾ ਹੈ ਤਾਂ ਦੂਰੋਂ ਦੋ ਡੱਬੀਆਂ ਇਕੱਠੀਆਂ ਹੀ ਲੈ ਜਾਇਓ, ਉਹਦੇ ਨਾਲ ਹੀ ਆਰਾਮ ਆ ਜਾਣਾ, ਦੁਬਾਰਾ ਜਾਣ ਦੀ ਤੁਹਾਨੂੰ ਲੋੜ ਵੀ ਨਹੀਂ ਪੈਣੀ ਹੈਗੀ ਵੀ ਦੁਬਾਰਾ ਵਾਰ-ਵਾਰ ਵੀ ਬੁਲਾਉਂਦਾ ਹੁੰਦਾ। ਤੇ ਇੱਕ ਜੇ ਜ਼ਿਆਦਾ ਝੌਂ ਛੁੱਟੇ ਤੇ ਉਹਨਾਂ ਨੂੰ ਕਹਿ ਦਿਓ ਵੀ ਸਾਨੂੰ ਗੋਲੀਆਂ ਜ਼ਰੂਰ ਦੇ ਦਿਓ, ਪੰਜ ਸੱਤ ਗੋਲੀਆਂ ਲੈ ਆਇਓ, ਓਨੇ ਨਾਲ ਹੀ ਤੁਹਾਡੇ ਆਰਾਮ, ਤੁਹਾਨੂੰ ਬਹੁਤ ਕਾਫੀ ਆਰਾਮ ਮਿਲੂਗਾ। ਤੇ ਹੁਣ ਅਸੀਂ ਆਪਦਾ ਬਲੌਗ ਖਤਮ ਕਰਨ ਲੱਗੇ ਹਾਂ। ਤੇ ਬਾਕੀ ਸਭ ਠੀਕ ਠਾਕ ਰਹੋ, ਰਾਜੀ ਖੁਸ਼ੀ ਰਹੋ। ਮਿਲਾਂਗੇ ਆਪਾਂ ਅਗਲੇ ਬਲੌਗ ਦੇ ਨਾਲ। ਤੇ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਰਾਮ ਆਇਆ ਆ ਜਾਂ ਨਹੀਂ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਦੀ ਅੱਗੇ, ਕਿਸੇ ਦਾ ਭਲਾ ਹੋ ਜਾਂਦਾ ਆ। ਆਪਣਾ ਤਾਂ ਕੁਛ ਨਹੀਂ ਜਾਂਦਾ ਹੈਗਾ, ਇੱਕ ਮਾੜੇ ਜਿਹੇ ਬਟਨ ਦੇ ਨਾਲ ਕੋਈ ਹੋਰ ਵਿਚਾਰੇ ਦਾ ਇਲਾਜ ਹੋ ਜਾਊਗਾ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।